ਦੋਸਤੋ, ਮੈਂ ਕਾਲਾ ਸਿੰਘ ਭੁੱਲਰ, ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦਾ ਪੰਜਾਬ ਪ੍ਰਧਾਨ। ਸਾਰੇ ਨਰੇਗਾ ਮਜ਼ਦੂਰਾਂ ਨੂੰ ਅਤੇ ਸਾਰੇ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੇ ਅਹੁਦੇਦਾਰਾਂ ਨੂੰ ਬੇਨਤੀ ਹੈ ਕਿ ਮਿਤੀ 25 ਅਗਸਤ 2025 ਦਿਨ ਸੋਮਵਾਰ ਨੂੰ ਪਿੰਡ ਭੁੱਲਰ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਭੁੱਲਰ ਵਿੱਚ ਇੱਕ ਅਹਿਮ ਮੀਟਿੰਗ ਰੱਖੀ ਗਈ ਆ, ਜਿਸ ਵਿੱਚ ਕਾਫੀ ਸਾਰੇ ਵਿਚਾਰ ਕੀਤੇ ਜਾਣਗੇ। ਤੇ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ 25 ਤਰੀਕ, ਮਤਲਬ 25 ਅਗਸਤ ਦਿਨ ਸੋਮਵਾਰ ਨੂੰ ਸਾਰੇ ਹੀ ਨਰੇਗਾ ਮਜ਼ਦੂਰ ਅਤੇ ਸਾਰੇ ਨਰੇਗਾ ਮਜ਼ਦੂਰ ਦੇ ਅਹੁਦੇਦਾਰ ਜਿਹੜੇ ਹੈਗੇ ਆ, ਉਹ ਸਾਰੇ ਨੇ ਪਿੰਡ ਭੁੱਲਰ ਵਿੱਚ ਪਹੁੰਚਣਾ। ਟਾਈਮ ਸਵੇਰ 11 ਵਜੇ ਤੱਕ ਸਾਰਿਆਂ ਨੇ ਪਹੁੰਚ ਜਾਣਾ। ਅਸਲ ਤਾਂ 10 ਵਜੇ ਨੂੰ ਪਹੁੰਚ ਜਾਓ ਤਾਂ ਚੰਗੀ ਗੱਲ ਆ, ਨਹੀਂ ਤਾਂ 11 ਵਜੇ ਨੂੰ ਜਿਹੜੀ ਮੀਟਿੰਗ ਆ, ਇਹ ਸ਼ੁਰੂ ਹੋ ਜਾਣੀ ਆ। ਤੇ ਸਾਰੇ ਭੈਣ ਭਰਾਵਾਂ ਨੇ ਆਉਣਾ ਤੇ ਜਿਹੜੇ ਭੈਣ ਭਰਾ ਇਹ ਵੀਡੀਓ ਸੁਣਨਗੇ, ਦੇਖਣਗੇ, ਉਹਨਾਂ ਨੇ ਇਹ ਵੀਡੀਓ ਅੱਗੇ ਦੇ ਅੱਗੇ ਸ਼ੇਅਰ, ਅੱਗੇ ਦੇ ਅੱਗੇ ਜਿਹੜੇ ਗਰੁੱਪਾਂ ਦੇ ਵਿੱਚ WhatsApp ਤੇ ਭੇਜ ਦੇਣੀ ਆ, ਸਾਰੇ ਪਾਸੇ ਭੈਣ ਭਰਾਵਾਂ ਤੱਕ ਜਾਵੇ, ਕਿਉਂਕਿ ਜਿਹੜੀ ਆਪਣੀ ਮੀਟਿੰਗ ਆ ਉਹ ਪੂਰੀ ਮੁਕੰਮਲ ਹੋ ਪਾਵੇ। ਜਿਵੇਂ ਨਰੇਗਾ ਮਜ਼ਦੂਰਾਂ ਨੂੰ ਪਰੇਸ਼ਾਨੀਆਂ ਆ ਰਹੀਆਂ, ਨਰੇਗਾ ਦੇ ਕੰਮ ਸਾਰੇ ਪਿੰਡਾਂ ਵਿੱਚ ਬੰਦ ਪਏ ਆ, ਕਈ ਪਿੰਡਾਂ ਦੇ ਵਿੱਚ ਪੈਸੇ ਨਹੀਂ ਆਏ, ਹੋਰ ਵੀ ਕਾਫੀ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਹੈਗੀਆਂ, ਉਸ ਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਜਾਊਗਾ। ਤਾਂ ਸਾਰੇ ਭੈਣਾਂ ਭਰਾਵਾਂ ਨੇ ਵੀਡੀਓ Kala Bhullar ਜਾਗਰੂਕਤਾ ਚੈਨਲ, YouTube channel ਹੈ, Facebook ਹੈਗਾ Kala Bhullar, ਇਹ ਤੁਸੀਂ ਜਿਨ੍ਹਾਂ ਨੇ ਲਾਈਕ ਸ਼ੇਅਰ ਨਹੀਂ ਕੀਤਾ ਉਹ ਲਾਈਕ ਸ਼ੇਅਰ ਕਰ ਦੇਣ। ਅਜੇ ਜਿਨ੍ਹਾਂ ਨੇ ਚੈਨਲ ਫੋਲੋ ਨਹੀਂ ਕੀਤਾ Facebook, ਉਹ ਫੋਲੋ ਕਰ ਲੈਣ। ਜਿਨ੍ਹਾਂ ਨੇ ਫੋਲੋ ਕੀਤਾ ਧੰਨਵਾਦ ਹੈ। ਤਾਂ ਜਿਹੜਾ YouTube channel ਆ Kala Bhullar ਜਾਗਰੂਕਤਾ, ਉਹ ਵੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਫਿਰ ਕਿ ਜਿਹੜਾ 25 ਅਗਸਤ ਦਿਨ ਸੋਮਵਾਰ ਨੂੰ ਸਾਰੇ ਭੈਣ ਭਰਾਵਾਂ ਨੇ ਇਸ ਮੀਟਿੰਗ ਦੇ ਵਿੱਚ ਪਹੁੰਚਣਾ ਤੇ ਪਹੁੰਚ ਕੇ ਆਪੋ ਆਪਣੇ ਜਿਹੜੇ ਵਿਚਾਰ ਉਹ ਰੱਖਣੇ ਆ, ਜਿਹੜੇ ਆਪਣੇ ਸਾਰੇ ਮਜ਼ਦੂਰਾਂ ਦੇ ਉਹ ਹੱਲ ਹੋ ਸਕਣ। ਤਾਂ ਬਸ ਵੀਡੀਓ ਜ਼ਰੂਰ ਅੱਗੇ ਦੇ ਅੱਗੇ ਜਿਹੜੀ ਸ਼ੇਅਰ ਕਰ ਦੇਣੀ ਆ, ਅੱਗੇ ਦੇ ਅੱਗੇ ਭੇਜ ਦੇਣੀ ਆ WhatsApp ਤੇ, ਜਿੱਥੋਂ ਤੀਕਰ ਭੇਜ ਸਕਦੇ ਆ ਅੱਗੇ ਦੇ ਅੱਗੇ ਸ਼ੇਅਰ ਕਰਨੀ ਆ। ਸਰਕਾਰ ਤੱਕ ਵੀ ਭਾਵੇਂ ਵੀਡੀਓ ਜਾ ਵੜੇ, ਕੋਈ ਆਪਾਂ ਨੂੰ ਐਸੀ ਗੱਲ ਨਹੀਂ ਗੀ। ਇਸ ਕਾਰਨ ਸਾਰਿਆਂ ਨੇ ਨਾਲ ਜੁੜ ਕੇ ਇੱਕ ਮਿੱਕ ਹੋ ਕੇ ਰਹਿਣਾ। ਇੱਕ ਦੇ ਵਿੱਚ ਹੀ ਬਰਕਤ ਆ, ਜੇ ਤੁਸੀਂ ਇੱਕ ਹੋਵੋਗੇ ਤਾਂ ਜਿਹੜੇ ਆਪਣੇ ਉਹ ਹੱਲ ਹੋ ਸਕਦੇ ਆ।
ਤਾਂ ਹੋਰ ਵੀ ਬਾਕੀ ਵਿਚਾਰ ਜਿਹੜੇ ਰੱਖਣੇ ਆ, ਉਹ ਰੱਖਾਂਗੇ ਬਾਅਦ ਦੇ ਵਿੱਚ, ਪਰ ਤੁਸੀਂ ਜਿਹੜਾ ਸੋਮਵਾਰ ਨੂੰ 25 ਤਰੀਕ, 25 ਅਗਸਤ ਹਰ ਹਾਲਤ ਪਹੁੰਚਣਾ। ਜਿਨ੍ਹਾਂ ਨੇ ਕੋਈ ਗੱਲਬਾਤ ਕਰਨੀ ਫੋਨ ਤੇ 9814842137 ਤੇ ਉਹ ਗੱਲਬਾਤ ਕਰ ਸਕਦੇ ਹੋ ਤੁਸੀਂ। ਇਹ ਜਿਹੜੀ ਮੀਟਿੰਗ ਆ, ਪੂਰੇ ਪੰਜਾਬ ਦੀ ਮੀਟਿੰਗ ਆ। ਪੂਰੇ ਪੰਜਾਬ ਦੇ ਵਿੱਚੋਂ ਸਾਰੇ ਅਹੁਦੇਦਾਰ, ਜਿਹੜਾ ਕੋਈ ਆਉਣਾ ਚਾਹੁੰਦਾ ਉਹ ਆ ਸਕਦਾ, ਕਿਸੇ ਨੂੰ ਰੋਕ ਟੋਕ ਨਹੀਂ। ਇਹ ਖੁੱਲ੍ਹਾ ਸੱਦਾ ਸਾਰਿਆਂ ਨੂੰ, ਪਿੰਡ ਭੁੱਲਰ, ਬਲਾਕ ਅਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਫੋਨ ਨੰਬਰ ਫੇਰ ਬੋਲਣ ਲੱਗੇ ਆ, 9814842137 ਤੇ ਤੁਸੀਂ ਫੋਨ ਵੀ ਕਰ ਸਕਦੇ ਹੋ ਜੀ।